ਆਏ ਹੋ, ਵਰਕਰਾਂ ਵਰਕਰਾਂ ਨੂੰ ਮਿਲ ਰਹੇ ਹੋ, ਕੀ ਕਹਿਣਾ ਚਾਹੋਗੇ?
ਅੱਜ ਆਏ ਹੋ ਜੀ?
ਬਿਲਕੁਲ, ਇਹ ਜਿਹੜਾ ਧੰਨਵਾਦੀ ਦੌਰਾ ਸ਼ੁਰੂ ਹੈ, ਅਸੀਂ ਜਿਹੜੇ ਮੇਨ ਮੇਨ ਵਰਕਰਸ ਨੇ ਸਾਰੇ ਹੀ ਹਲਕਿਆਂ ਦੇ, ਉਹਨਾਂ ਨੂੰ ਅਸੀਂ ਜਾ ਕੇ ਉਹਨਾਂ ਦਾ ਸ਼ੁਕਰਾਨਾ ਔਰ ਧੰਨਵਾਦ ਕਰ ਰਹੇ ਹਾਂ। ਅੱਜ ਪਾਂਡੇ ਸਾਹਿਬ ਦੇ ਗ੍ਰਹਿ ਵਿਖੇ ਅਸੀਂ ਧੰਨਵਾਦ ਕਰਨ ਵਾਸਤੇ ਆਏ ਹਾਂ ਮੇਨ ਵਰਕਰਸ ਦਾ। ਆਉਣ ਵਾਲੇ ਸਮੇਂ 'ਚ ਅਸੀਂ ਵਾਰਡ ਵਾਈਜ਼ ਜਾਵਾਂਗੇ, ਹਰ ਵਾਰਡ ਦੇ ਵਿੱਚ ਜਾ ਕੇ ਜਿਨ੍ਹਾਂ ਲੋਕਾਂ ਨੇ ਸਾਡੀ ਮਦਦ ਕੀਤੀ ਹੈ, ਪਚਾਨਵੇਂ ਦੇ ਪਚਾਨਵੇਂ ਜਿਹੜੇ ਵਾਰਡਸ ਹੈਗੇ ਨੇ, ਉਹਨਾਂ 'ਚ ਜਾ ਕੇ ਅਸੀਂ ਲੋਕਾਂ ਨੂੰ ਮਿਲਾਂਗੇ।
ਹਾਂ, ਠੀਕ ਹੈ।
ਮੇਰਾ ਖਿਆਲ ਅਗਲੇ ਮਹੀਨੇ ਅਸੀਂ ਉਹ ਕੰਪਲੀਟ ਕਰ ਲਾਂਗੇ ਦੌਰਾ, ਕਿਉਂਕਿ ਹੁਣ ਇੱਕ ਤਾਂ ਗਰਮੀ ਦਾ ਮੌਸਮ ਹੈ, ਦੂਸਰਾ ਜਿਹੜੀ ਜਲੰਧਰ ਬਾਈ ਇਲੈਕਸ਼ਨ ਹੈ ਔਰ ਨਾਲ ਹੀ ਨਾਲ ਪਾਰਲੀਮੈਂਟ ਦਾ ਵੀ ਸੱਤਰ ਮੇਰਾ ਖਿਆਲ ਸ਼ੁਰੂ ਹੋਣਾ ਹੈ। ਸੋ ਇਸ ਕਰਕੇ ਅਸੀਂ ਆਖਿਆ ਕਿ ਜਲਦੀ ਸਭ ਤੋਂ ਪਹਿਲਾਂ ਕਿ ਜਿਨ੍ਹਾਂ ਲੋਕਾਂ ਨੇ, ਮੇਨ ਆਗੂ ਸਾਹਿਬਾਨਾਂ ਨੇ ਬੂਥਾਂ ਤੇ ਪਹਿਰੇ ਦਿੱਤੇ ਆ, ਉਹਨਾਂ ਨੂੰ ਜਾ ਕੇ ਅੱਜ ਮਿਲੀਏ। ਅੱਜ ਉਸੇ ਸਿਲਸਿਲੇ ਦੇ ਵਿੱਚ ਪਾਂਡੇ ਸਾਹਿਬ ਦੇ ਜਿਹੜੇ ਇੱਥੇ ਨਾਰਥ ਕਨਸਟੀਚੁਐਂਸੀ ਦੇ ਜਿਹੜੇ ਲੋਕ ਸੀ, ਉਹਨਾਂ ਵਰਕਰ ਸਾਥੀਆਂ ਨੂੰ ਉਹਨਾਂ ਦੇ ਗ੍ਰਹਿ ਵਿਖੇ ਮਿਲਣਾ ਸੀ।
ਸੀਐਮ ਸਾਹਿਬ ਨੇ ਉੱਥੇ ਜਲੰਧਰ ਰਿਹਾਇਸ਼ ਕਹਿੰਦੇ ਰੱਖ ਲਈ ਹੈ ਇੱਕ ਮਹੀਨੇ ਵਾਸਤੇ ਜਦ ਤੱਕ, ਕਿੰਨਾ ਕੁ ਪ੍ਰੈਸ਼ਰ ਕੋਈ
ਦੇਖੋ ਜੀ, ਰਹਾਇਸ਼ ਭਾਵੇਂ ਕਿਤੇ ਕੋਈ ਰੱਖੋ ਨਾ ਰੱਖੋ, ਮੈਂ ਤੁਹਾਨੂੰ ਆਪਣੀ ਗੱਲ ਸੁਣਾਉਣਾ ਹੈ। ਗਿੱਦੜਬਾਹਾ 'ਚ ਅੱਜ ਵੀ ਮੇਰੀ ਰਹਾਇਸ਼ ਨਹੀਂ ਹੈ, ਮੈਂ ਮੁਕਤਸਰ ਰਹਿੰਦਾ, ਲੇਕਿਨ ਗਿੱਦੜਬਾਹਾ ਦੇ ਲੋਕ ਮੈਨੂੰ ਆਪਣਾ ਸਮਝਦੇ ਹੈ ਔਰ ਉਹਨਾਂ ਨੂੰ ਇਹ ਲੱਗਦਾ ਕਿ ਜਦੋਂ ਅਸੀਂ ਇਹਨੂੰ ਬੁਲਾਵਾਂਗੇ ਉਦੋਂ ਪਹੁੰਚ ਜਾਏਗਾ। ਰਹਾਇਸ਼ ਦਾ ਇੱਕ ਸੁਨੇਹਾ ਹੁੰਦਾ ਕਿ ਮੈਂ ਤੁਹਾਡੇ ਕੋਲ ਹਾਂ। ਬੇਸਿਕਲੀ ਰਹਾਇਸ਼ ਉੱਥੇ ਰੱਖ ਲਓ ਚਾਹੇ ਚੰਡੀਗੜ੍ਹ ਰੱਖ ਲਓ, ਲੋਕਾਂ ਦੇ ਨਾਲ ਸਰਕਾਰ ਦੀ ਕਨੈਕਟੀਵਿਟੀ ਹੋਣੀ ਚਾਹੀਦੀ ਹੈ, ਲੋਕਾਂ ਦੇ ਜਿਹੜੇ ਇਸ਼ੂਜ਼ ਹੈ ਉਹ ਐਡਰੈਸ ਹੋਣੇ ਚਾਹੀਦੇ ਹੈ, ਨਾ ਕਿ ਰਹਾਇਸ਼ ਉੱਥੇ ਮੈਂ ਸ਼ਿਫਟ ਕਰ ਲਈ, ਹੁਣ ਮੈਂ ਜਲੰਧਰ ਵੈਸਟ 'ਚ ਰਹਾਇਸ਼ ਕਰ ਲਾਂਗਾ, ਫਿਰ ਮੈਨੂੰ ਲੋਕ ਵੋਟਾਂ ਪਾ ਦੇਣਗੇ। ਇੱਦਾਂ ਲੋਕ ਹੁਣ ਬਹੁਤ ਸਿਆਣੇ ਹੋ ਗਏ। ਇੱਦਾਂ ਜੇ ਵੋਟਾਂ ਪੈਂਦੀਆਂ ਹੁਣ ਫਿਰ ਤਾਂ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਨੂੰ ਅਗਲੇ ਛੇ ਹੋਰ ਬਾਈ ਇਲੈਕਸ਼ਨ ਹੈ, ਛੇ ਹੋਰ ਰਹਾਇਸ਼ਾਂ ਰੱਖਣੀਆਂ ਪੈਣੀਆਂ ਆਪਦੀਆਂ। ਸੋ ਮੈਨੂੰ ਲੱਗਦਾ rather than doing all this things ਕਿ ਮੈਂ ਉੱਥੇ ਰਿਹਾਇਸ਼ ਰੱਖ ਲਈ, ਉੱਥੇ ਰਿਹਾਇਸ਼ ਰੱਖ ਲਈ, ਮੁੱਖ ਮੰਤਰੀ ਸਾਹਿਬ ਡਿਲੀਵਰ ਕਰਨ, ਭਾਵੇਂ ਦਫ਼ਤਰ 'ਚ ਬੈਠੇ ਡਿਲੀਵਰ ਕਰਨ।
ਇੱਕ ਬੀਜੇਪੀ ਕੋਰ ਕਮੇਟੀ ਦੀ ਬੈਠਕ ਹੋਈ ਹੈ, ਉਹਦੇ ਵਿੱਚ ਸੁਨੀਲ ਜਾਖੜ ਨੇ ਸਵਾਲ ਚੁੱਕੇ ਨੇ। ਉਹ ਕਹਿੰਦੇ ਕਿ ਲੁਧਿਆਣਾ ਸੀਟ ਤੇ ਜਿਹੜੀ ਅ, ਬਠਿੰਡਾ ਸੀਟ ਹੈ, ਇਹ ਤੇ ਕੰਪਰੋਮਾਈਜ਼ ਹੋਇਆ ਸੀਗਾ। ਕਿਵੇਂ ਦੇਖਦੇ ਹੋ?
ਪਤਾ ਨਹੀਂ, ਹੁਣ ਮੈਂ ਤਾਂ ਸੁਣਿਆ ਨਹੀਂ ਇਹ। ਤੁਸੀਂ ਕਹਿ ਰਹੇ ਹੋ, ਰੋਜ਼ ਨਵੀਂ ਕਹਾਣੀ ਪੁੱਛ ਕੇ ਲਿਆਉਣਾ ਕਿਤੋਂ ਨਾ ਕਿਤੋਂ ਮਾਂ ਦਾ ਸ਼ੇਰਾ।
ਇਹ ਤਾਂ ਅੱਜ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ।
ਇਹ ਪ੍ਰੈਸ ਕਾਨਫਰੰਸ ਕੀਤੀ ਹੈ?
ਹਾਂਜੀ।
ਮੈਨੂੰ ਤਾਂ ਪਤਾ ਨਹੀਂ, ਸਾਨੂੰ ਤਾਂ ਪਤਾ ਨਹੀਂ ਲੱਗਿਆ ਪ੍ਰੈਸ ਕਾਨਫਰੰਸ ਕੀਤੀ ਹੈ।
ਜੀ।
ਜੇ ਇਸ ਤਰ੍ਹਾਂ ਦੀ ਕੋਈ ਪ੍ਰੈਸ ਕਾਨਫਰੰਸ ਕੀਤੀ ਹੈ ਤਾਂ ਫਿਰ ਉਹਦਾ ਜਵਾਬ ਦੇ ਦਿਆਂਗੇ।
ਬੰਦੀ ਸਿੰਘਾਂ ਲੈ ਕੇ ਰਵਨੀਤ ਬਿੱਟੂ ਨੇ ਕਿਹਾ ਕਿ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ, ਪਹਿਲਾਂ ਵਿਰੋਧ ਕਰਦੇ ਸਨ ਤੇ ਅਮਿਤ ਹੁਣ ਅੰਮ੍ਰਿਤਪਾਲ ਨੂੰ ਲੈ ਕੇ ਕਹਿੰਦੇ ਘਰਦਿਆਂ ਨੂੰ ਮਿਲਣ ਜਾ ਰਹੇ ਨੇ ਰਵਨੀਤ ਬਿੱਟੂ।
ਬੰਦੀ ਸਿੰਘ ਹੈ।
ਕੀ ਲੱਗਦਾ ਬੀਜੇਪੀ ਦੀ ਪਾਲਿਸੀ?
ਦੇਖੋ, ਗੱਲ ਇਹ ਹੈ ਕਿ ਜਿੱਥੋਂ ਤੱਕ ਬੰਦੀ ਸਿੱਖਾਂ ਦਾ ਸਵਾਲ ਹੈ, ਅਸੀਂ ਤਾਂ ਪਹਿਲਾਂ ਹੀ ਵੀ ਕਹਿੰਦੇ ਸੀ ਕਿ ਕਨਸਟੀਟਿਊਸ਼ਨ ਦੇ ਮੁਤਾਬਕ, ਦੇਸ਼ ਦੇ ਸੰਵਿਧਾਨ ਦੇ ਮੁਤਾਬਕ ਹਰ ਵਿਅਕਤੀ ਨੂੰ ਲਿਬਰਟੀ ਹੋਣੀ ਚਾਹੀਦੀ ਹੈ, ਹਰ ਵਿਅਕਤੀ ਨੂੰ ਆਜ਼ਾਦੀ ਹੋਣੀ ਚਾਹੀਦੀ ਹੈ, ਜਿਸ ਵਿਅਕਤੀ ਦਾ ਜੋ ਵੀ ਹਿਊਮਨ ਰਾਈਟਸ ਵੈਲਿਊ ਦੀ ਕਦਰ ਹੋਣੀ ਚਾਹੀਦੀ ਹੈ।
ਬਿੱਟੂ ਜੀ ਕੀ ਕਹਿੰਦੇ ਐ? ਅੱਜ ਤੋਂ ਮਹੀਨਾ ਪਹਿਲਾਂ ਬਿੱਟੂ ਜੀ ਇਹ ਕਹਿੰਦੇ ਸੀ ਕਿ ਰਾਹੁਲ ਗਾਂਧੀ ਮੈਨੂੰ ਮਜਬੂਰ ਕਰ ਰਿਹਾ ਬੰਦੀ ਸਿੱਖਾਂ ਨੂੰ ਰਿਹਾਈ ਵਾਸਤੇ। ਮੈਨੂੰ ਇਹ ਕਹਿ ਰਿਹਾ ਕਿ ਬੰਦੀ ਸਿੱਖਾਂ ਨੂੰ ਮਾਫ ਕਰ ਦਿਓ, ਮੈਂ ਆਪਣੇ ਪਿਤਾ ਦੇ ਕਾਤਲਾਂ ਨੂੰ ਮਾਫ ਕਰਤਾ ਤੇ ਬਿੱਟੂ ਜੀ ਤੁਸੀਂ ਵੀ ਇਸ ਗੱਲ ਨੂੰ ਛੱਡ ਦਿਓ। ਇਸ ਗੱਲ ਤੋਂ ਦੁਖੀ ਹੋ ਕੇ ਮੈਂ ਕਾਂਗਰਸ ਪਾਰਟੀ ਛੱਡੀ ਹੈ। ਹੁਣ ਉਹ ਕਹਿ ਰਹੇ ਕਿ ਮੈਨੂੰ ਕੋਈ ਇਤਰਾਜ਼ ਨਹੀਂ। ਕੋਈ ਬੀਜੇਪੀ ਦਾ ਹੋਰ ਮੋਟਿਵ ਹੋਏਗਾ ਪੋਲਰਾਈਜੇਸ਼ਨ ਕਰਨ ਦਾ, ਕੋਈ ਹੋਰ ਏਜੰਡਾ ਹੋਏਗਾ ਲੋਕਾਂ ਨੂੰ ਵੰਡਣ ਦਾ, ਪੰਜਾਬ ਦੇ ਲੋਕਾਂ ਨੂੰ। ਇਹ ਕਿਤੋਂ ਨਾ ਕਿਤੇ ਕਿਸੇ ਏਜੰਸੀ ਨੇ ਕਿਹਾ ਹੋਣਾ, because Bittu don't have that ਕਿ ਕਿਉਂਕਿ ਮਹੀਨਾ ਪਹਿਲਾਂ ਕੁਝ ਹੋਰ, ਹੁਣ ਕੁਝ ਹੋਰ। I think ਇਹ ਜਿਹੜਾ ਬਿਆਨ ਬਿੱਟੂ ਨੇ ਦਿੱਤਾ ਹੋਣਾ, ਉਹ ਕਿਸੇ ਨੇ ਕਿਹਾ ਹੋਣਾ ਭਾਈ ਕਿ ਏਜੰਸੀਜ਼ ਨੇ ਕਿਹਾ ਹੋਣਾ ਵੀ ਤੈਨੂੰ ਤਾਂ ਸਿੱਖ ਵੀ ਸਿੱਖ ਨਹੀਂ ਮੰਨਦੇ। ਸੋ ਕੁਝ ਨਾ ਕੁਝ ਐਸਾ ਬਿਆਨ ਦੇ ਜਿਹਦੇ ਨਾਲ ਆਪਾਂ ਕੱਲ੍ਹ ਨੂੰ ਜਾ ਕੇ, ਔਰ ਪਤਾ ਨਹੀਂ ਕੀ ਏਜੰਡਾ ਰੱਬ ਜਾਣਦਾ ਇਹਦੇ ਪਿੱਛੇ, ਪਰ ਮੈਨੂੰ ਲੱਗਦਾ ਕਿ ਇਹਦੇ ਵਿੱਚ ਬਹੁਤ ਵੱਡਾ ਇੱਕ ਛੁਪਿਆ ਜਿਹੜਾ ਏਜੰਡਾ ਬੀਜੇਪੀ ਦਾ ਹੋ ਸਕਦਾ ਹੈ ਸਿੱਖ ਭਾਈਚਾਰੇ ਨੂੰ ਖਰਾਬ ਕਰਨ ਵਾਸਤੇ ਔਰ ਹਿੰਦੂ ਤੇ ਸਿੱਖਾਂ ਦੇ ਵਿੱਚ ਪਾੜ ਪਾਉਣ ਵਾਸਤੇ।
ਇੱਕ ਸ਼ੇਰ ਸਿੰਘ ਘੁਬਾਇਆ ਜੀ ਨੂੰ ਲੈ ਕੇ ਕੀ ਕਹਿਣਾ ਤੁਹਾਡਾ, ਕਿਉਂਕਿ ਉਹਨਾਂ ਦੀ ਵੀਡੀਓ ਇੱਕ ਆਮ ਆਦਮੀ ਪਾਰਟੀ ਨੇ ਉੱਤੇ ਸਵਾਲ ਚੁੱਕੇ ਨੇ, ਜਿਹੜੀ ਵੋਟਰਾਂ ਨੂੰ ਲੈ ਕੇ ਉਹਨਾਂ ਨੇ ਬਿਆਨ ਦਿੱਤਾ ਹੈ।
ਕਿਹੜੀ ਵੀਡੀਓ? ਹਾਂ,
ਜਿਹਨਾਂ ਨੂੰ ਵੋਟਾਂ ਨਹੀਂ ਪਾਈਆਂ ਉਹਨਾਂ ਨੂੰ ਦੇਖ ਲਾਂਗੇ, ਇਦਾਂ ਦੀ ਕੋਈ ਵੀਡੀਓ ਇੱਕ ਸਾਹਮਣੇ।
ਉਹ ਕਹਿੰਦੇ ਜਿਹਨਾਂ ਨੇ ਵੋਟਾਂ ਨਹੀਂ ਪਾਈਆਂ।
ਉਹ ਯਾਰ ਪਤਾ ਨਹੀਂ ਉਹਨੇ ਵਿਚਾਰੇ ਨੇ, ਗਰੀਬ ਨੇ, ਇੱਥੇ ਰੋਜ਼ ਸਾਨੂੰ ਲੋਕ ਦਬਕੇ ਮਾਰੀ ਜਾਂਦੇ ਵੀ ਤੈਨੂੰ ਵੇਖ ਲਾਂਗੇ, ਉਹ ਤਾਂ ਵੋਟਾਂ ਨੂੰ ਵਾਲੇ ਨੂੰ ਕਹੀ ਜਾਂਦੇ ਆ।
ਇੱਕ ਸਰ ਲੁਧਿਆਣੇ ਦੇ ਵਿੱਚ ਨਾ ਬਿਜਲੀ ਦਾ ਬਹੁਤ ਇਸ਼ੂ ਆ, ਲਾਈਟ ਹੀ ਨਹੀਂ ਆ ਰਹੀ ਪੂਰੇ ਲੁਧਿਆਣੇ ਵਿੱਚ, ਬੁਰਾ
ਬਿਜਲੀ ਦੀ ਕੱਟ ਪੰਜ ਪੰਜ ਦਿਨ ਹੋ ਗਏ ਲਾਈਟ ਨਹੀਂ ਆ ਰਹੀ।
ਮੇਰੀ ਮੇਰੀ ਦੋ ਵਾਰ ਤਿੰਨ ਵਾਰ ਸੀਐਮਡੀ ਚੇਅਰਮੈਨ ਜਿਹੜਾ ਹੈਗਾ, ਹੁਣੇ ਪੰਜ ਮਿੰਟ ਪਹਿਲਾਂ ਵੀ ਗੱਡੀ 'ਚ ਬੈਠੇ ਨੇ, ਮੈਂ ਚੇਅਰਮੈਨ ਨਾਲ ਇਨ ਟੱਚ ਹੈਗਾ।
ਹਾਲ ਹੋਇਆ ਪਿਆ।
ਉਹ ਕਹਿੰਦੇ ਸੀ ਕੋਈ ਅੰਡਰਗਰਾਊਂਡ ਸਾਡੀ ਕੇਬਲ ਜਿਹੜੀ ਹੈ ਉਹ ਖਰਾਬ ਹੋ ਗਈ ਹੈ ਯੂਨੀਵਰਸਿਟੀ ਕੋਲੋਂ, ਸਾਨੂੰ ਕਾਫੀ ਦਿੱਕਤ ਆ ਰਹੀ ਹੈ ਬੇਸਿਕਲੀ। ਹਾਂ, ਸੋ ਕੱਲ੍ਹ ਵੀ ਸਾਰਾ ਜਿਹੜੇ ਲੋਕ ਸੀ ਉਹ ਪਰੇਸ਼ਾਨ ਸੀ। ਅਠਾਰਾਂ ਅਠਾਰਾਂ ਘੰਟੇ ਦਾ ਕੱਟ ਹੈ ਲੁਧਿਆਣਾ ਸ਼ਹਿਰ ਦੇ ਵਿੱਚ। ਇਹਦੇ ਤੋਂ ਪਤਾ ਲੱਗਦਾ ਵੀ ਸਰਕਾਰ ਹੁਣ ਜਲੰਧਰੋਂ ਚੱਲ ਰਹੀ ਹੈ ਕਿ ਪਟਿਆਲਿਓਂ ਚੱਲ ਰਹੀ ਹੈ ਕਿ ਚੰਡੀਗੜ੍ਹੋਂ ਚੱਲ ਰਹੀ ਹੈ। ਸੋ ਮੇਰੇ ਕਹਿਣ ਦਾ ਮਤਲਬ ਅੱਜ ਜਿਹੜੀ ਪੋਲ ਹੈ, ਜਿਹੜੀ ਕਹਿੰਦੇ ਸੀ ਸਾਡੇ ਕੋਲ ਤਾਂ ਬਹੁਤ ਐਕਸੈਸ ਪਾਵਰ ਹੈ, ਹੁਣ ਉਹ ਕਹਿੰਦੇ ਜਾਂਦੇ ਕਿ ਸ਼ਾਇਦ ਬਈ ਗਰਮੀ ਬਹੁਤ ਪੈ ਗਈ। ਗਰਮੀ ਤਾਂ ਆਏ ਵਾਰੀ ਪੈਂਦੀ ਹੈ। ਸੋ ਕਹਿਣ ਦਾ ਮਤਲਬ ਸਰਕਾਰ ਦੇ ਕੋਈ ਪੁਖਤਾ ਇੰਤਜ਼ਾਮਾਤ ਨਹੀਂ ਨੇ ਲੁਧਿਆਣਾ ਸ਼ਹਿਰ ਦੇ ਵਿੱਚ।
ਇੱਕ ਰੇਟ ਵੀ ਮਾਫ
ਮੈਂ ਇਸ ਗੱਲ ਦੀ ਸਰਕਾਰ ਦੀ ਨਿਖੇਧੀ ਕਰਦਾ, ਡਿਪਾਰਟਮੈਂਟ ਦੀ ਨਿਖੇਧੀ ਕਰਨੀ ਚਾਹੁੰਦਾ ਕਿ ਇਸ ਤਰ੍ਹਾਂ ਦਾ ਕਦੇ ਨਹੀਂ ਹੋਇਆ ਕਿ ਅਠਾਰਾਂ ਅਠਾਰਾਂ ਘੰਟਿਆਂ ਦਾ ਜਿਹੜਾ ਇਹੋ ਜਿਹੇ ਸ਼ਹਿਰਾਂ ਦੇ ਵਿੱਚ, ਮਹਾਨਗਰਾਂ ਦੇ ਵਿੱਚ ਕੱਟ ਲੱਗਿਆ।
ਰੇਟ ਰੇਟ ਵੀ ਵਧਾ ਦਿੱਤੇ ਗਏ ਨੇ। ਘਰੇਲੂ ਘਰੇਲੂ ਤੇ ਇੰਡਸਟਰੀ ਦੇ ਰੇਟ ਵਧਾ ਦਿੱਤੇ ਗਏ।
ਸਾਰੇ ਉਹ ਯਾਰ ਹਜੇ ਤਾਂ ਅੱਗੇ ਅੱਗੇ ਵੇਖੋ ਹੁੰਦਾ ਕੀ ਹੈ। ਇਹ ਕਹਿੰਦੇ ਖਜ਼ਾਨਾ ਫੁੱਲ ਹੈ, ਫਲਾਂ ਹੈ, ਇਹ ਹੈ, ਉਹ ਹੈ।
ਇਹ ਕਹਿੰਦੇ ਸ਼ਾਮ ਨੂੰ ਦੇਤੀ ਬਿਜਲੀ ਅਸੀਂ।
ਸੋ ਮੈਂ ਤਾਂ ਜਨਤਾ ਨੂੰ ਕਹਿਣਾ ਚਾਹੁੰਦਾ, ਜਿਹੜੀ ਮਾਫੀਆ ਵਾਲੀ ਬਿਜਲੀ ਹੈ, ਚਾਹੇ ਉਹ ਖੇਤਾਂ ਵਾਲੀ ਹੈ, ਚਾਹੇ ਉਹ ਘਰਾਂ ਵਾਲੀ ਹੈ, ਤੁਹਾਡੀਆਂ ਜੁੱਤੀਆਂ ਤੁਹਾਡੇ ਸਿਰ ਵਾਲਾ ਕੰਮ ਹੈ। ਇਧਰੋਂ ਫੜ ਲਓ, ਇਧਰੋਂ ਫੜ ਲਓ, ਉਹ ਘਰਾਂ ਚੋਂ ਤੁਹਾਨੂੰ ਵਧਾ ਵਧਾ ਕੇ ਤੁਹਾਡੇ ਤੋਂ ਲਈ ਜਾਂਦੇ।
ਐਮਪੀ ਸਾਹਿਬ, ਇੱਕ ਟੋਲ ਪਲਾਜ਼ੇ ਨੂੰ ਲੈ ਕੇ ਕੱਲ।
ਉਹ ਯਾਰ ਇੱਕ ਸਵਾਲ ਤਾਂ ਪੂਰਾ।